ਸਮਰਾਲਾ ਇਲਾਕੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਚੋਰਾਂ ਦੀਆਂ ਸਰਗਰਮੀਆਂ ਸਿਖਰਾਂ ਤੇ ਚੱਲ ਰਹੀਆਂ ਨੇ ਅਤੇ ਪੁਲਿਸ ਚੋਰਾਂ ਨੂੰ ਫੜਨ ਵਿੱਚ ਨਾਕਾਮ ਸਾਬਤ ਹੋ ਰਹੀ ਹੈ, ਜਿਸ ਕਰਕੇ ਆਮ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਪਹਿਲਾਂ ਹੋਈਆਂ ਚੋਰੀਆਂ ਨੂੰ ਪੁਲਿਸ ਅਜੇ ਸੁਲਝਾ ਨਹੀਂ ਪਾਉਂਦੀ ਕਿ ਚੋਰ ਅਗਲੀ ਦਸਤਕ ਦੇ ਕੇ ਪੁਲਿਸ ਲਈ ਨਵਾਂ ਚੈਲੰਜ ਤੱਕ ਖੜ੍ਹਾ ਕਰ ਜਾਂਦੇ ਨੇ। ਚੋਰਾਂ ਦਾ ਸ਼ਿਕਾਰ ਹੋਏ ਪੀੜਤ ਲੋਕਾਂ ਨੇ ਆਪਣੇ ਦੁੱਖੜੇ ਸੁਣਾਉਂਦੇ ਹੋਏ ਕਿਹਾ ਕਿ ਚੋਰ ਚੋਰੀ ਕਰਕੇ ਉਹਨਾਂ ਦਾ ਭਾਰੀ ਨੁਕਸਾਨ ਕਰ ਦਿੰਦੇ ਨੇ। ਅਸੀਂ ਪੁਲਿਸ ਸਟੇਸ਼ਨ ਦੇ ਗੇੜੇ ਮਾਰ-ਮਾਰ ਥੱਕ ਚੁੱਕੇ ਹਾਂ, ਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ।
ਹਾਂਜੀ, ਨਾਮ ਦੱਸੋ।
ਮੇਰਾ ਨਵੀਨ ਕੁਮਾਰ ਹੈ ਜੀ।
ਤੇ ਕੀ ਮਾਮਲਾ ਹੈਗਾ ਜਿਹੜਾ ਸਾਡੇ ਪਹੁੰਚੇ?
ਮਾਮਲਾ ਰਾਤੀ ਤਕਰੀਬਨ 1 ਵਜੇ ਮੈਨੂੰ ਚੌਂਕੀਦਾਰ ਦਾ ਫੋਨ ਆਇਆ ਜੀ ਵੀ ਚੋਰ ਤੁਹਾਡੇ ਏਸੀ ਦੀ ਤਾਰਾਂ ਵਿੱਚ ਚੋਰੀ ਕਰ ਰਹੇ ਨੇ। ਮੈਂ ਮੌਕੇ ਤੇ ਗੱਡੀ ਚੱਕ ਕੇ ਨਾਲ ਦੀ ਨਾਲ ਪਹੁੰਚ ਗਿਆ ਜੀ। ਤਿੰਨ ਬੰਦੇ ਸੀਗੇ ਜੀ, ਉਹਨਾਂ ਵਿੱਚ ਦੋ ਭੱਜ ਗਏ ਜੀ, ਇੱਕ ਬੰਦਾ ਅਸੀਂ ਮੌਕੇ ਤੇ ਕਾਬੂ ਕਰ ਲਿਆ ਜੀ, ਜਿਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜੀ।
ਕੌਣ ਸੀ ਜਿਹੜਾ ਪੁਲਿਸ ਮੁਲਾਜ਼ਮ ਲੈ ਕੇ ਗਿਆ?
ਜੋਰਾ ਸਿੰਘ ਸੀ, ਇੱਕ ਏਐਸਆਈ ਵਿਜੇ ਸੀ।
ਜੇ ਗੱਲ ਕਰੀਏ, ਕੀ ਚੋਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ?
ਸਰ, ਬਾਹਰ ਇੱਕ ਏਸੀ ਦਾ ਆਊਟਡੋਰ ਲੱਗਿਆ ਹੋਇਆ ਸੀਗਾ। ਪਹਿਲਾਂ ਉਹਨਾਂ ਨੇ ਪਿੱਛੋਂ ਆ ਕੇ ਕੈਮਰੇ ਦੀ ਤਾਰਾਂ ਵੱਢ ਦਿੱਤੀਆਂ ਜੀ। ਉਸ ਤੋਂ ਬਾਅਦ ਏਸੀ ਦੀਆਂ ਤਾਰਾਂ ਪਾਈਪਾਂ ਵੱਢ ਕੇ ਉਸ ਪਾਈਪਾਂ ਨੂੰ ਆਊਟਡੋਰ ਨੂੰ ਖਿੱਚ ਰਹੇ ਸੀਗੇ ਜੀ, ਜੋ ਮੌਕੇ ਤੇ ਅਸੀਂ ਫੜ ਲਿਆ ਜੀ।
ਤੇ ਪੁਲਿਸ ਨੂੰ ਹੁਣ ਕੀ ਮੰਗ ਕਰਦੇ ਹੋ ਪੁਲਿਸ?
ਹਾਂਜੀ। ਅਸੀਂ ਮੰਗ ਇਹੀ ਕਰਦੇ ਹਾਂ ਵੀ ਇਹ ਜਿਹੀ ਘਟਨਾਵਾਂ ਦੇਖੋ, ਜਿਹੜਾ ਚੱਲ ਰਿਹਾ ਸਿਸਟਮ, ਅਸੀਂ ਰਾਤ ਨੂੰ ਸੌਂ ਜਾਂਦੇ ਹਾਂ ਜਾਂ ਕਿਤੇ ਬਾਹਰ ਜਾਂਦੇ ਹਾਂ, ਇੱਕ ਸੇਫਲੀ ਹੋਣਾ
ਅਜੇ ਪ੍ਰਾਸ਼ਰ ਘਨਸ਼ਾਮ ਮੈਡੀਕਲ ਸਿਵਲ ਹਸਪਤਾਲ ਸਾਹਮਣੇ ਸਮਰਾਲਾ।
ਤੇ ਕੀ ਮਾਮਲਾ ਹੈਗਾ ਜੀ ਜਿਹੜਾ?
ਮਾਮਲਾ ਹੈ ਜੀ, ਰਾਤ ਤਕਰੀਬਨ 1 ਵਜੇ ਇਹਨਾਂ ਨੂੰ ਫੋਨ ਆਇਆ ਚੌਕੀਦਾਰ ਦਾ, ਅਸ਼ੋਕ ਕੁਮਾਰ ਜੀ ਨੂੰ, ਨਵੀਨ ਜੀ ਨੂੰ, ਕਿ ਇਹਨਾਂ ਦੇ ਤਾਰਾਂ ਏਸੀ ਦੀਆਂ ਵੱਢ ਰਹੇ ਨੇ। ਇਹ ਪਹੁੰਚੇ ਮੌਕੇ ਤੇ, ਮੈਂ ਵੀ ਇੱਥੇ ਆਇਆ ਤਾਂ ਇਹਨਾਂ ਨੇ ਇੱਕ ਬੰਦਾ ਕਾਬੂ ਕੀਤਾ ਤਾਂ ਦੋ ਭੱਜ ਗਏ। ਸਾਡੀ ਇਹ ਮੰਗ ਹੈ ਵੀ ਇਹ ਜਿਹੜੇ ਦੋ ਬੰਦੇ ਨੇ, ਇਹ ਵੀ ਇੱਥੇ ਸਾਹਮਣੇ ਆਣੇ ਚਾਹੀਦੇ ਨੇ ਤੇ ਸਾਰੀ ਤਫਤੀਸ਼ ਚੰਗੀ ਤਰ੍ਹਾਂ ਕਰਨ ਤੇ ਜਿਹਦੇ ਨਾਲ ਇਹ ਗਹਿਰਾਈ ਤੱਕ ਪਤਾ ਚੱਲੇ ਵੀ ਇਹ ਚੋਰ ਜਿਹੜੇ ਨੇ ਪਹਿਲੀ ਵਾਰ ਕਰ ਰਹੇ ਨੇ ਜਾਂ ਇਹ ਸ਼ੁਰੂ ਤੋਂ ਕਰਦੇ ਆਦੇ। ਸਮਰਾਲੇ ਦੀ ਜਿਹੜੀ ਸੇਫਟੀ ਸਿਕਿਉਰਿਟੀ ਇਹ ਸਾਰੀ ਸਾਡੀ ਪੁਲਿਸ ਦੇ ਹਵਾਲੇ ਹੈ, ਤਾਂ ਅਸੀਂ ਚਾਹੁੰਦੇ ਹਾਂ, ਰਿਕੁਐਸਟ ਕਰਦੇ ਹਾਂ ਪੁਲਿਸ ਵਾਲੇ ਮੁਲਾਜ਼ਮਾਂ ਤੋਂ ਵੀ ਵੱਧ ਤੋਂ ਵੱਧ ਜਾਂਚ ਕਰਕੇ ਸਾਨੂੰ ਸੇਫ ਤੇ ਸੇਫਟੀ ਦੀ ਉਹ ਆਸ਼ਵਾਸਨ ਦੇਣ।
ਜੇ ਗੱਲ ਕਰੀਏ, ਚੋਰੀ ਤਾਂ ਕੁਝ ਨਹੀਂ ਹੋਇਆ?
ਚੋਰੀ ਨਹੀਂ ਹੋਇਆ, ਪਰ ਅਟੈਂਪਟ ਟੂ ਚੋਰੀ, ਚੋਰੀ ਇੱਕੋ ਹੀ ਗੱਲ ਹੈ ਜੀ। ਜਦੋਂ ਹੁਣ ਫੜ ਲਿਆ ਚੋਰੀ ਤਾਂ ਕਿਸਮਤ ਸਾਡੀ ਸੀ ਜਾਂ ਚੌਕੀਦਾਰ ਦੀ ਹਿੰਮਤ ਸੀ ਜਿਹਨੇ ਕੀਤਾ, ਜਿਹੜਾ ਬੈਠਾ ਸੀ, ਜਾਗਦਾ ਸੀ ਜਿਹੜਾ, ਜਿਹਨੇ ਫੜ ਲਿਆ ਚੋਰ, ਫੜਵਾਇਆ ਚੋਰ।
ਹੁਣ ਤੁਹਾਡੀ ਮੰਗ ਹੈ ਵੀ ਜਿਹੜੇ ਦੋ ਭੱਜੇ ਨੇ ਉਹਨਾਂ ਨੂੰ ਵੀ ਕਾਬੂ ਕੀਤਾ ਜਾਵੇ?
ਹਾਂਜੀ, ਉਹ ਤਿੰਨਾਂ ਨੂੰ ਕਾਬੂ ਕਰਕੇ ਇਹਨਾਂ ਨੂੰ ਪੁੱਛਗਿੱਛ ਕੀਤਾ ਜਾਵੇ।
ਮਿਲੇ ਹੋ ਮਾਮਲੇ ਇਸ ਮਾਮਲੇ 'ਚ ਪੁਲਿਸ ਨੂੰ ਮਿਲੇ ਹੋ ਕਿ?
ਹਾਂਜੀ, ਬੁਲਾਇਆ ਜੀ, ਹੁਣ ਜਾ ਰਹੇ ਹਾਂ ਅਸੀਂ ਉਹਨਾਂ ਕੋਲ।
ਠੀਕ ਹੈ। ਮਾਮਲਾ ਤੁਹਾਡਾ?
ਰਛਪਾਲ ਸਿੰਘ ਨੇ, ਅਮਨ ਆਟੋ ਗੈਰੇਜ।
ਅੱਛਾ ਜੀ, ਕੀ ਹੈਗਾ ਮਾਮਲਾ ਜਿਹੜਾ ਤੁਹਾਡੇ ਗੁਆਂਢ 'ਚ ਹੋਇਆ ਹੈ?
ਪ੍ਰਸ਼ਾਦ। ਦੇਖੋ ਯਾਰ, ਚੋਰੀ ਹੁਣ ਫੇਰ ਹੋ ਗਈ। ਪਹਿਲਾਂ ਸਾਡੇ ਇੱਕ ਮਹੀਨੇ ਦੋ ਦੋ ਵਾਰ ਚੋਰੀ ਹੋ ਗਈ। ਚੌਥੇ ਮਹੀਨੇ 17 ਤਰੀਕ ਨੂੰ, ਫੇਰ 28 ਨੂੰ।
ਕੀ ਲੈ ਗਏ?
ਬੈਟਰੀਆਂ ਲੈ ਗਏ ਸਾਰੀਆਂ ਬੈਟਰੀਆਂ, ਗੱਡੀਆਂ ਦੇ ਵਿੱਚੋਂ ਵੀ ਕੱਢ ਕੇ ਲੈ ਗਏ ਬੈਟਰੀਆਂ, ਮੋਟਰਸਾਈਕਲਾਂ ਦੇ ਵਿੱਚੋਂ ਵੀ ਕੱਢ ਕੇ ਲੈ ਗਏ। ਕੋਠੇ ਉੱਪਰ ਦੀ ਆ ਕੇ ਨਾ ਅੰਦਰ ਉਤਰ ਕੇ, ਜਿੰਦੇ ਲੱਗੇ ਹੋਏ ਨੇ ਸਾਡੇ ਮੂਹਰੇ, ਪਿੱਛੇ ਦੀ ਗੇਟ ਤੋੜ ਕੇ ਬੈਟਰੀਆਂ ਲੈ ਗਏ ਸਾਰੀਆਂ ਕੱਢ ਕੇ। ਆ ਹੁਣ ਇਹਨਾਂ ਦਾ ਏਸੀ ਲੈ ਗਏ ਜੀ। ਆ ਦੇਖੋ, ਚੋਰੀ ਹੋ ਗਈ ਨਾਲੇ।
ਨਹੀਂ, ਗੱਲ ਕਰੀਏ, ਤੁਸੀਂ ਜਦੋਂ ਚੋਰੀ ਹੋਈ ਆ ਤਾਂ ਇਤਲਾਹ ਨਹੀਂ ਦਿੱਤੀ ਪੁਲਿਸ ਨੂੰ?
ਇਤਲਾਹ ਦਿੱਤੀ ਆ ਜੀ, ਦੋ ਵਾਰ ਇਤਲਾਹ ਦੇ ਕੇ ਆਇਆ।
ਕੀ ਕਾਰਵਾਈ ਹੋਈ ਆ?
ਉਹ ਗੇੜਾ ਮਾਰ ਕੇ ਚਲੇ ਗਏ ਬਸ, ਬਾਅਦ ਚ ਫੇਰ ਕੋਈ ਦੱਸਿਆ ਹੀ ਨਹੀਂ।
ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ। ਇੱਕ ਦੋ ਬੰਦੇ ਵੀ ਦੱਸੇ ਨੇ ਵੀ ਇਹਨਾਂ ਦੇ ਸ਼ੱਕ ਆ ਸਾਨੂੰ, ਕੋਈ ਨਹੀਂ ਫੜਿਆ, ਕੁਝ ਨਹੀਂ ਕਰਿਆ।
ਕਿੰਨਾ ਚਿਰ ਹੋ ਗਿਆ? ਠੀਕ ਹੈ।
ਹਾਂ।
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ ਤੇ ਮੈਂ ਕਰਨ ਹਸਪੀਟਲ ਦੇ ਵਿੱਚ ਕੰਮ ਕਰਦਾ, ਲੈਬੋਰਟਰੀ ਦਾ ਕੰਮ ਕਰਦਾ।
ਹਾਂਜੀ। ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰੀ 23 ਤਰੀਕ ਨੂੰ ਚੋਰੀ ਹੋਈ ਸੀ ਘਰੇ। 23 ਤਰੀਕ ਨੂੰ ਮਾਰਨਿੰਗ ਜਦੋਂ ਅਸੀਂ 4 ਵਜੇ ਉੱਠੇ ਹਾਂ, ਉਦੋਂ ਅਸੀਂ ਪੁਲਿਸ ਇਨਫੋਰਮੇਸ਼ਨ ਦਿੱਤੀ ਸੀ ਕਿ ਸਾਡੇ ਘਰੇ ਰਾਤ ਨੂੰ ਚੋਰੀ ਹੋਈ ਹੈ। 23 ਤਰੀਕ ਤੋਂ ਲੈ ਕੇ ਹੁਣ ਤੱਕ ਮਤਲਬ ਸਾਡੀ ਕੋਈ ਵੀ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋਈ।
ਚੋਰ ਕੀ ਕੀ ਲੈ ਕੇ ਗਏ ਸੀ ਘਰੋਂ?
ਸਰ, ਮੇਰਾ 4.5 ਲੱਖ ਕੈਸ਼ ਸੀਗਾ ਤੇ ਮੇਰਾ 2.5 ਤੋਂ 3 ਤੋਲੇ ਸੋਨਾ ਸੀ ਜੀ ਘਰੇ ਜਿਹੜਾ ਪਿਆ ਸੀ, ਤੇ ਉਹ ਸਾਰਾ ਸਮਾਨ ਲੈ ਗਏ।
ਕਾਰਵਾਈ ਦੀ ਗੱਲ ਕਰੀਏ ਤੇ ਤੁਸੀਂ ਥਾਣੇ ਕਿੰਨੀ ਵਾਰੀ ਜਾਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਥਾਣੇ ਸਰ ਅਸੀਂ ਕਾਫੀ ਗੇੜੇ ਲੱਗ ਗਏ, ਸਾਡੇ 8-10 ਗੇੜੇ ਲੱਗ ਗਏ ਆ। ਸਾਰੀ ਇਨਫੋਰਮੇਸ਼ਨ ਵੀ ਦਿੱਤੀ ਹੋਈ ਹੈ ਥਾਣੇ। ਔਰ ਅਸੀਂ ਉਸ ਦਿਨ ਤੋਂ ਲੈ ਕੇ ਮੁਹੱਲੇ ਦੇ ਵਿੱਚੋਂ ਜਿੰਨੇ CCTV ਕੈਮਰੇ ਸੀ ਸਾਡੇ ਬਾਲਿਓਂ ਤੱਕ ਦੇ, ਉਹ ਅਸੀਂ ਆਪ ਖੁਦ ਕੱਢ ਕੇ ਸਾਰੀ ਫੁਟੇਜ ਵੀ ਦਿੱਤੀ ਪੁਲਿਸ ਵਾਲਿਆਂ ਨੂੰ। ਤੇ ਉਹਦੇ ਵਿੱਚ ਬਾਈਕ ਹੈਗਾ ਜਿਹੜਾ ਮੁਹੱਲੇ ਤੋਂ ਨਿਕਲਦਾ, ਅੱਗੇ ਤੋਂ ਅੱਗੇ ਲੈ ਕੇ ਕੈਮਰਿਆਂ ਦੇ ਵਿੱਚ ਅਸੀਂ ਬਾਲਿਓਂ ਤੱਕ ਟਰੇਸ ਕੀਤਾ, ਬਟ ਉਸ 'ਤੇ ਵੀ ਹਜੇ ਤੱਕ ਕੋਈ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ।
ਅਧਿਕਾਰੀਆਂ ਦਾ ਕੀ ਕਹਿਣਾ, ਮਿਲੇ ਹੋਣਗੇ ਉਹਨਾਂ ਨੂੰ?
ਗਏ ਸੀ ਜੀ ਪੁਲਿਸ ਸਟੇਸ਼ਨ, ਗੱਲ ਹੋਈ ਸੀ ਉਹਨਾਂ ਨਾਲ ਤੇ ਉਹ ਕਹਿ ਰਹੇ ਆ ਕਿ ਅਸੀਂ ਕਰ ਰਹੇ ਹਾਂ ਅੱਗੇ ਤੋਂ ਅੱਗੇ ਕਾਰਵਾਈ, ਬਟ ਹਜੇ ਕੋਈ ਪੋਜ਼ੀਟਿਵ ਸਾਨੂੰ ਰਿਸਪੌਂਸ ਨਹੀਂ ਮਿਲਿਆ ਸਰ 23 ਤਰੀਕ ਤੋਂ ਲੈ ਕੇ ਹੁਣ ਤੱਕ ਸਾਨੂੰ।
ਜਿਵੇਂ ਇੰਨਾ ਟਾਈਮ ਹੋ ਗਿਆ, ਢਿੱਲ ਮਿੱਠੀ ਆ ਫਿਰ ਪੁਲਿਸ ਦੀ।
ਬਿਲਕੁਲ ਸਰ, ਕੋਈ ਨਾ ਕੋਈ ਤਾਂ ਰੀਜ਼ਨ ਹੈ ਸਰ। ਕੋਈ ਬਿਲਕੁਲ ਵੀ ਸਾਡੀ ਮਤਲਬ ਕੋਈ ਸਾਨੂੰ ਰਿਸਪੌਂਸ ਹੀ ਨਹੀਂ ਮਿਲਿਆ ਪੋਜ਼ੀਟਿਵ ਸਰ ਹਜੇ ਤੱਕ।
ਤੇ ਹੁਣ ਕੀ ਮੰਗ ਕਰ?
ਸਰ, ਮੰਗ ਇਹ ਹੈ ਕਿ ਇਹ ਤਾਂ ਚੋਰਾਂ ਨੂੰ ਹੌਸਲਾ ਚੋਰਾਂ ਦਾ ਜਿਹੜਾ ਹੈਗਾ ਉਹ ਬੁਲੰਦ ਹੋ ਰਿਹਾ ਤੇ ਸ਼ਹਿਰ ਦੇ ਵਿੱਚ ਹੋਰ ਵੀ ਚੋਰੀਆਂ, ਸਭ ਤੋਂ ਬਾਅਦ 3 ਚੋਰੀਆਂ ਹੋ ਚੁੱਕੀਆਂ ਨੇ ਤੇ ਇਹ ਜੇ ਉਹਨਾਂ ਨੂੰ ਪਹਿਲਾਂ ਹੀ ਨੱਥ ਪਾਈ ਜਾਵੇ ਸਰ, ਕਿਸੇ ਹੋਰ ਦਾ ਚਲੋ ਨੁਕਸਾਨ ਜਿਹੜੇ ਹੋਰ ਹੋ ਚੁੱਕੇ ਨੇ ਪਹਿਲਾਂ, ਅੱਗੇ ਬਚਾਇਆ ਜਾ ਸਕਦਾ ਨੁਕਸਾਨ ਕਿਸੇ ਨੂੰ।
ਰਾਤ ਦੀ
ਫਿਰ ਇਹਨਾਂ 'ਤੇ ਕਾਰਵਾਈ ਬਣਦੀ ਹੈ ਜੀ ਕਰਨੀ।
ਨਾਮ ਕੁਨਾਲ ਹੈ ਜੀ।
ਤੇ ਕੀ ਹੈਗਾ ਮਾਮਲਾ?
ਮਾਮਲਾ ਇਦਾਂ ਜੀ, ਪਿਛਲੇ ਮਹੀਨੇ 6 ਤਰੀਕ ਨੂੰ ਆਪਣੇ ਚੋਰੀ ਹੋਈ ਸੀ ਘਰੇ ਜੀ। ਅਸੀਂ ਗਏ ਹੋਏ ਸੀਗੇ ਬਾਹਰ, ਮੇਰੇ ਮਾਮਾ ਜੀ ਡੈਥ ਹੋ ਗਈ। ਆਉਂਦਿਆਂ ਨੂੰ ਸਾਰਾ ਕੁਝ ਜਾਣੀ ਜਿੰਦੇ ਜੁੰਦੇ ਪੱਟੇ ਪਏ ਸੀ, ਲੋਕਰ ਪੱਟੇ ਪਏ ਸੀ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਹੈਗੀ। ਰੋਜ਼ ਚੋਰੀਆਂ ਦੇਖਦੇ ਆ, ਸੁਣਦੇ ਆ, ਪਰ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ ਕਿਸੇ ਵੀ ਤਰ੍ਹਾਂ ਦੀ।
ਚੋਰ ਉਦੋਂ ਕੀ ਕੀ ਲੈ ਗਏ ਤੁਹਾਡੇ ਘਰੋਂ?
ਸਾਡੇ ਘਰੋਂ ਜੀ 5 5.5 ਤੋਲੇ ਦੇ ਕਰੀਬ ਤਾਂ ਸੋਨਾ ਹੀ ਸੀਗਾ ਜੀ। ਚਾਂਦੀ ਦੇ ਸਿੱਕੇ ਸੀਗੇ ਜੀ 7-8 ਤੇ ਚਾਂਦੀ ਦੀ ਝਾਂਜਰਾਂ ਸੀਗੀਆਂ। ਕੁਛ ਨਹੀਂ ਮਿਲਿਆ, ਨਾ ਕੋਈ ਕਾਰਵਾਈ ਹੋਈ ਹੈ ਜੀ। ਸਮਾਰ ਕੇ ਥਾਣੇ ਜਾ ਜਾ ਕੇ ਵੀ ਥੱਕ ਗਏ।
ਤੇ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਤੁਸੀਂ ਕਹਿੰਦੇ ਹੋ, ਤੇ ਕੀ ਕਹਿਣਾ ਪੁਲਿਸ ਦਾ, ਤੁਸੀਂ ਮਿਲੇ ਹੋਵੋਗੇ?
ਹਾਂਜੀ। ਨਹੀਂ, ਜਾਂਦੇ ਆ, ਕਹਿ ਦਿੰਦੇ ਆ ਵੀ ਆ ਜਿਓ ਸ਼ਾਮ ਨੂੰ, ਆ ਜਿਓ ਦੁਪਹਿਰੇ ਆ ਜਿਓ, ਬਸ ਇਦਾਂ ਅੱਕ ਗਏ ਜਾਣੀ ਜਾ ਜਾ ਕੇ। ਉਹ ਕੰਮ ਕਰੀਏ ਜਾਂ ਉੱਥੇ ਜਾਈਏ ਬਾਰ-ਬਾਰ।
20-22 ਦਿਨ ਲਗਾਤਾਰ ਜਾਂਦੇ ਰਹੇ ਆ, ਸ਼ਾਮ ਨੂੰ ਆ ਜਾਓ, ਪਰਸੋਂ ਨੂੰ ਆ ਜਾਓ, ਕੱਲ੍ਹ ਨੂੰ ਆ ਜਾਓ।
ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ ਹੋਈ।
ਤੇ ਜੀ ਰਾਤ ਨੂੰ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਦੁਕਾਨਦਾਰਾਂ ਨੇ ਕਿ ਜਿਹੜਾ ਏਸੀ ਦਾ ਆਊਟਡੋਰ ਯੂਨਿਟ ਚੋਰੀ ਕਰਦੇ ਇਹਨਾਂ ਨੇ ਕਾਬੂ ਕੀਤਾ। ਤਿੰਨ ਬੰਦੇ ਸੀਗੇ, ਉਹਨਾਂ ਨੇ ਇੱਕ ਇਹਨਾਂ ਦੇ ਹੱਥ ਆਇਆ, ਦੋ ਫਰਾਰ ਹੋ ਗਏ ਨੇ ਤੇ ਬਾਕੀ ਅਸੀਂ ਇਹਦੇ ਰਾਹੀਂ ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ, ਫਰਦਰ ਉਹਨਾਂ ਨੂੰ ਛੇਤੀ ਕਾਬੂ ਕਰ ਲਾਂਗੇ।
ਸਰ, ਗੱਲ ਕਰੀਏ ਪਿਛਲੇ ਟਾਈਮ ਵੀ ਕੋਈ ਚੋਰੀਆਂ ਹੋਈਆਂ ਨੇ ਤੇ ਉਹਦੇ ਬਾਰੇ ਸਰ ਕੀ ਜਾਂਚ ਚੱਲ ਰਹੀ ਹੈ? ਹੁਣ ਤੱਕ ਕੋਈ ਆਇਆ ਵੀ ਕਾਬੂ ਜਿਹੜੀਆਂ ਪਿਛਲੇ ਟਾਈਮ ਦੇ ਵਿੱਚ ਹੋਈਆਂ ਨੇ?
ਸਾਨੂੰ ਲੀਡ ਮਿਲੀ ਹੈ ਜੀ ਇੱਕ, ਜਿਹੜੇ ਅੰਬੇਡਕਰ ਕਲੋਨੀ ਦੀ ਚੋਰੀ ਹੋਈ ਸੀ ਔਰ ਰਾਤ ਨੂੰ ਸਪੈਸ਼ਲ ਨਾਕਾਬੰਦੀ ਤੇ ਇਲਾਕਾ ਗਸ਼ਤ ਵਾਸਤੇ ਟੀਮਾਂ ਲਾ ਦਿੱਤੀਆਂ ਨੇ। ਅਸੀਂ ਜਲਦੀ ਇਹਦੇ ਤੇ ਨਕੇਲ ਕਸਾਂਗੇ।
ਸਰ, ਤੇ ਲਿਮਿਟ ਦਾ ਕਾਰਨ ਕੀ ਨਫਰੀ ਘੱਟ ਦਾ ਸਾਹਮਣੇ ਵਿੱਚ ਕੀ ਹੈਗਾ ਜੀ ਜਿਹੜਾ ਕੇਸ ਨਹੀਂ ਹੋ ਰਹੇ?
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਮੈਂ ਤੁਹਾਨੂੰ ਦੱਸਿਆ ਜਿੱਦਾਂ ਅਸੀਂ ਸਪੈਸ਼ਲ ਟੀਮਾਂ ਨਾਕਾਬੰਦੀ ਸਾਡੇ ਹੇਡੋ ਚੌਂਕੀ ਸਾਹਮਣੇ ਡੇਲੀ ਆਪਣੇ ਸਮਰਾਲੇ ਮੇਨ ਚੌਂਕ 'ਚ ਲੱਗਦੀ ਹੈ ਔਰ ਸਪੈਸ਼ਲ ਟੀਮਾਂ ਇਲਾਕਾ ਗਸ਼ਤ ਨੂੰ ਲਾ ਦਿੱਤੀਆਂ ਨੇ।